ਕਰਾਂਗੇ ਜਿਹੜਾ ਸਾਨੂੰ ਕਵਰ ਕਰਨ ਆਏ ਨੇ, ਤੇ ਇਹਨਾਂ ਦੇ ਥਰੂ ਅਸੀਂ ਚਾਹਾਂਗੇ ਕਿ ਮਾਨ ਸਾਹਿਬ ਤੱਕ ਸਾਡੀ ਖਬਰ ਜਾਵੇ ਤੇ ਸਾਨੂੰ ਕੋਈ ਪੁਖਤਾ ਦੱਸਿਆ ਜਾਵੇ ਵੀ ਕਦੋਂ ਸਾਡੀ ਜੁਆਇਨਿੰਗ ਹੋਊਗੀ, ਕਦੋਂ ਸਾਨੂੰ ਜੁਆਇਨਿੰਗ ਲੈਟਰ ਮਿਲਣਗੇ, ਸਾਡੀ ਫਾਈਲ ਪ੍ਰੋਸੈਸ ਕੀ ਚੱਲ ਰਿਹਾ ਹੈ। ਤੇ ਇਸੇ ਰਿਗਾਰਡਿੰਗ 'ਚ ਅਸੀਂ ਅੱਜ ਅ, ਰੋਸ ਪ੍ਰਦਰਸ਼ਨ ਕੀਤਾ ਜੀ।
ਸਿਹਤ ਮੰਤਰੀ ਨਾਲ ਗੱਲਬਾਤ ਹੋਈ ਸੀ ਤੁਹਾਡੀ ਇਸ ਮਾਮਲੇ ਨੂੰ ਲੈ ਕੇ?
ਸਿਹਤ ਮੰਤਰੀ ਨਾਲ ਸਾਡੀਆਂ ਬਹੁਤ ਮੀਟਿੰਗਾਂ ਹੋ ਚੁੱਕੀਆਂ ਨੇ। ਬੀਤੇ ਦਿਨ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਪਤਾ ਲੱਗਿਆ ਸੀ ਉਹ ਬਿਮਾਰ ਨੇ, ਤਾਂ ਉਹਨਾਂ ਨੇ ਮੀਟਿੰਗ ਨਹੀਂ ਦਿੱਤੀ ਹੈਗੀ। ਤੇ ਉਸ ਤੋਂ ਬਾਅਦ ਵੀ ਮੈਂ ਕਾਫੀ ਜ਼ੋਰ ਲਾਇਆ ਤੇ ਸਾਨੂੰ ਕੋਈ ਮੀਟਿੰਗ ਨਹੀਂ ਮਿਲੀ, ਕੋਈ ਗੱਲਬਾਤ ਨਹੀਂ ਹੋਈ। ਇਸੀ ਰੋਸ ਦੇ ਵਿੱਚ ਅਸੀਂ ਅੱਜ ਅ, ਪੰਦਰਾਂ ਅਗਸਤ ਦਾ ਪ੍ਰੋਗਰਾਮ ਸੀਗਾ, ਪਰ ਸਾਨੂੰ ਡੀਸੀ ਸਾਹਿਬ ਨੇ ਕਿਹਾ ਵੀ ਤੁਸੀਂ ਪੰਦਰਾਂ ਅਗਸਤ ਤੇ ਨਾ ਕਰੋ। ਇਸੇ ਕਰਕੇ ਅਸੀਂ ਅੱਜ ਚੌਦਾਂ ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ ਤੇ ਅੱਜ ਅਸੀਂ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ। ਪੂਰੇ ਪੰਜਾਬ ਤੋਂ ਸਾਡੇ ਵਲੰਟੀਅਰ ਆਏ ਹੋਏ ਨੇ ਸਾਰੇ। ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅ, ਮੇਰੀ ਯੂਨੀਅਨ ਦਾ ਨਾਮ ਹੈ N H M Medical and Paramedical Volunteer Union। ਬੀਤੇ ਦਿਨ ਤੁਸੀਂ ਦੇਖਿਆ ਹੋਊਗਾ ਕਿ ਸੀਐਮ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਐਲਾਨ ਕੀਤਾ ਹੈ ਕਿ ਕਰੋਨਾ ਵਾਰੀਅਰਸ ਨੂੰ ਦੁਬਾਰਾ ਜੌਬ ਦਿੱਤੀ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਚਾਰ ਸਾਲ ਤੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਪਹਿਲਾਂ ਸੀਗੇ ਕੈਪਟਨ ਸਾਹਿਬ, ਉਹਨਾਂ ਦੇ ਪ੍ਰੋਟੈਸਟ ਕੀਤਾ ਤਾਂ ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ। ਫਿਰ ਆਏ ਚਮਕੌਰ ਸਿੰਘ ਚੰਨੀ ਜੀ, ਫਿਰ ਅ, ਉਹਨਾਂ ਦੇ ਨਾਲ ਵੀ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ, ਸਾਡਾ ਹੱਲ ਨਹੀਂ ਹੋਇਆ। ਪਰ ਬੀਤੇ ਸਾਲ ਤੋਂ ਸਾਡੀ ਸੀਐਮ ਸਾਹਿਬ ਨਾਲ ਮੀਟਿੰਗਾਂ ਹੋ ਰਹੀਆਂ ਨੇ। ਲਾਸਟ ਸਤਾਈ ਅਕਤੂਬਰ ਨੂੰ ਮੇਰੀ ਮੀਟਿੰਗ ਹੋਈ ਸੀ ਸੀਐਮ ਭਗਵੰਤ ਮਾਨ ਜੀ ਨਾਲ ਤੇ ਨਾਲ ਸੀਗੇ ਸਿਹਤ ਮੰਤਰੀ ਜੀ, ਤੇ ਉਹਨਾਂ ਨੇ ਸਾਨੂੰ ਦੀਵਾਲੀ ਦਾ ਭਰੋਸਾ ਦਿੱਤਾ ਸੀਗਾ ਜੋ ਪਿਛਲੀ ਲੰਘ ਚੁੱਕੀ ਆ। ਪਰ ਉਸ ਤੋਂ ਬਾਅਦ ਹੁਣ ਰੀਸੈਂਟਲੀ ਇਹਨਾਂ ਨੇ ਦੁਬਾਰਾ ਐਲਾਨ ਕੀਤਾ ਹੈ ਕਿ ਕੋਵਿਡ ਵਾਰੀਅਰ ਨੂੰ ਦੁਬਾਰਾ ਜੌਬ ਦਿੱਤੀ ਜਾਊਗੀ ਤੇ ਪੱਕੀ ਜੌਬ ਦਿੱਤੀ ਜਾਊਗੀ, ਜਿਹਦੇ ਰਿਗਾਰਡਿੰਗ ਸਾਨੂੰ ਫਿਲਹਾਲ ਫਿਲਹਾਲ ਹਾਲੇ ਸਾਨੂੰ ਇਸ ਬਾਰੇ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ ਸੀਐਮ ਸਾਹਿਬ ਤੋਂ, ਨਾ ਹੀ ਕੋਈ ਮੀਟਿੰਗ ਦੇ ਦਿੱਤੀ ਜਾ ਰਹੀ ਹੈ ਸਾਨੂੰ। ਇਸ ਵਾਰ ਵੀ ਇਹ ਜਿਵੇਂ ਕਿ ਪੰਦਰਾਂ ਅਗਸਤ ਤੇ ਦੀਵਾਲੀ ਲੰਘਾਉਣ ਦੇ ਕਰਕੇ ਸਾਨੂੰ ਇਹ ਲਾਰਾ ਲੱਗ ਰਿਹਾ। ਇਸੀ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਹੈ।